Tiwana Radio ਦੇ ਸਤਿਕਾਰਯੋਗ ਸਰੋਤਿਓ, ਅੱਜ ਦਾ ਦਿਨ 17 ਅਗਸਤ 1909, ਅੱਜ ਦੇ ਦਿਨ ਸ਼ਹੀਦ ਮਦਨ ਲਾਲ ਢੀਂਗਰਾ ਦੇਸ਼ ਦੇ ਵਾਸਤੇ ਫਾਂਸੀ ਦਾ ਰੱਸਾ ਚੁੰਮ ਗਏ। ਮਦਨ ਲਾਲ ਢੀਂਗਰਾ ਸਾਹਿਬ ਦਾ ਜਨਮ 18 ਫਰਵਰੀ 1883 ਨੂੰ ਅੰਮ੍ਰਿਤਸਰ ਦੇ ਬੇਹੱਦ ਖੁਸ਼ਹਾਲ ਪਰਿਵਾਰ ਦੇ ਵਿੱਚ ਸਿਵਲ ਸਰਜਨ ਡਾਕਟਰ ਦਿੱਤਾ ਮੱਲ ਤੇ ਮਾਤਾ ਮੰਤੋ ਦੇ ਘਰ ਹੋਇਆ। ਹੋਸ਼ ਸੰਭਲਦਿਆਂ ਸਾਰ ਉਹਨਾਂ ਦੇ ਘਰ ਦਾ ਉੱਚਾ ਮਹਿਲ ਮਨਾਰੇ ਉਹਨਾਂ ਨੇ ਠੁਕਰਾ ਕੇ ਖੁਦ ਨੂੰ ਗਰੀਬੀ ਤੇ ਦਲਿਤਾਂ ਤੇ ਆਮ ਲੋਕਾਂ ਦੀ ਸੇਵਾ ਤੇ ਸਰੋਕਾਰਾਂ ਨਾਲ ਜੋੜ ਲਿਆ। ਬੇਸ਼ੱਕ ਇਸ ਪਰਿਵਾਰ ਦਾ ਮੁਖੀ, ਜਿਸ ਨੂੰ ਅੰਗਰੇਜ਼ਾਂ ਨੇ ਉਹਨਾਂ ਦੀ ਵਫਾਦਾਰੀ ਦੀ ਕਦਰ ਕਰਦੇ ਹੋਏ ਰਾਏ ਸਾਹਿਬ ਦੀ ਉਪਾਧੀ ਬਖਸ਼ੀ ਸੀ ਤੇ ਪੂਰਾ ਪਰਿਵਾਰ ਪੂਰਾ ਐਜੂਕੇਟ ਸੀ, ਅੰਗਰੇਜ਼ਾਂ ਦੀ ਸੱਤਾ ਤੋਂ ਲਾਭ ਉਠਾ ਰਿਹਾ ਸੀ ਤੇ ਇਸ ਪਰਿਵਾਰ ਦਾ ਸੱਤਵਾਂ ਪੁੱਤਰ ਸੀ ਮਦਨ ਲਾਲ ਢੀਂਗਰਾ। ਸਾਰਿਆਂ ਤੋਂ ਛੋਟਾ ਸੀ ਪਰ ਸਾਰੇ ਪਰਿਵਾਰ ਤੋਂ ਵੱਖ। ਮਦਨ ਲਾਲ ਢੀਂਗਰਾ ਦੀ ਸਿੱਖਿਆ ਅੰਮ੍ਰਿਤਸਰ ਅਤੇ ਲਾਹੌਰ ਦੇ ਵਿੱਚ ਹੋਈ ਸੀ। ਉਹਨਾਂ ਨੇ ਮਿਊਨਿਸਪਲ ਕਾਲਜ ਅੰਮ੍ਰਿਤਸਰ ਤੋਂ ਇੰਟਰ 12ਵੀਂ ਜਾਣੀ ਪ੍ਰੀਖਿਆ ਪਾਸ ਕੀਤੀ। ਬਾਅਦ ਦੇ ਵਿੱਚ ਸਰਕਾਰੀ ਕਾਲਜ ਲਾਹੌਰ ਤੋਂ BSc 'ਚ ਦਾਖਲਾ ਲਿਆ, ਪਰ ਮਿਊਨਿਸਪਲ ਕਾਲਜ ਦੀ ਪੜ੍ਹਾਈ ਦੇ ਦੌਰਾਨ ਮਦਨ ਲਾਲ ਢੀਂਗਰਾ ਪ੍ਰਸਿੱਧ ਕ੍ਰਾਂਤੀਕਾਰੀ ਵਿਨਾਇਕ ਦਮੋਦਰ ਸਵਰਕਰ ਦੇ ਸੰਗਠਨ ਅਭਿਨਵ ਭਾਰਤ ਬਾਰੇ ਜਦੋਂ ਉਹਨਾਂ ਨੇ ਸੁਣਿਆ, ਜਿਸ ਨੂੰ ਸਵਰਕਰ ਨਾਸਿਕ ਚਲਾ ਰਹੇ ਸਨ, ਉਹ ਵੀ.ਡੀ. ਸਵਰਕਰ ਨਾਲ ਉਹਨਾਂ ਨੇ ਚਿੱਠੀ ਪੱਤਰ ਵੀ ਕਰਨਾ ਸ਼ੁਰੂ ਕੀਤਾ ਤੇ ਮਦਨ ਲਾਲ ਢੀਂਗਰਾ 1906 ਦੇ ਵਿੱਚ ਸਮੁੰਦਰੀ ਜਹਾਜ਼ ਰਾਹੀਂ ਇੰਗਲੈਂਡ ਵੀ ਰਵਾਨਾ ਹੋ ਗਏ। ਤੁਸੀਂ ਵੇਖੋ ਕਿ ਭਾਵੇਂ ਉਸ ਵਕਤ ਇਹ ਪਰਿਵਾਰ ਬਹੁਤ ਉੱਚ ਕੋਟੀ ਦਾ ਪਰਿਵਾਰ ਸੀ ਤੇ ਸ਼ਿਆਮ ਜੀ ਕ੍ਰਿਸ਼ਨ ਵਰਮਾ ਵਰਗੇ ਦੇਸ਼ ਭਗਤ ਤੋਂ ਵੀ ਉਹ ਬੜਾ ਪ੍ਰਭਾਵਿਤ ਸੀ ਤੇ ਇਸ ਦੌਰਾਨ ਵਿਦਿਆਰਥੀ ਸਰਗਰਮੀਆਂ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ। ਇਸ ਦੌਰਾਨ ਉਹ ਜਦੋਂ ਉੱਚ ਸਿੱਖਿਆ ਦੇ ਵਾਸਤੇ 1906 ਦੇ ਵਿੱਚ ਸਮੁੰਦਰੀ ਜਹਾਜ਼ ਦੇ ਰਾਹੀਂ ਇੰਗਲੈਂਡ ਰਵਾਨਾ ਹੋਏ, 6 ਜੁਲਾਈ 1906 ਨੂੰ ਉੱਥੇ ਪੁੱਜੇ ਤੇ 1907 ਦੇ ਵਿੱਚ ਜਦੋਂ ਪਹਿਲੀ ਵਾਰੀ ਇੰਡੀਆ ਹਾਊਸ ਦੇ ਵਿੱਚ, ਜਿੱਥੇ ਸਰਗਰਮੀਆਂ ਦਾ ਕੇਂਦਰ ਸੀਗਾ ਦੇਸ਼ ਭਗਤਾਂ ਦਾ, ਉੱਥੇ ਆਏ ਤਾਂ ਉੱਥੇ ਉਹਨਾਂ ਦੀ ਸਭ ਤੋਂ ਪਹਿਲਾਂ ਮੁਲਾਕਾਤ ਜਿਹੜੀ ਹੈ ਖੁਦੀਰਾਮ ਬੋਸ, ਕਨ੍ਹਈ ਦੱਤ, ਸਤਿੰਦਰਪਾਲ, ਪੰਡਤ ਕਾਸ਼ੀ ਰਾਮ, ਜਿਹੜੇ ਉੱਥੇ ਵਿਦਿਆਰਥੀ ਸਨ, ਉਹ ਸਾਰਿਆਂ ਦੇ ਸੰਪਰਕ ਦੇ ਵਿੱਚ ਰਹਿੰਦੇ ਸਨ। ਤੇ ਇਸ ਸਿਲਸਿਲੇ ਵਿੱਚ ਜਦੋਂ ਦੇਸ਼ ਦੀ ਆਜ਼ਾਦੀ ਦਾ ਇਹ ਅੰਦੋਲਨ ਚੱਲਿਆ 1907 ਦੇ ਵਿੱਚ, ਉਹਨਾਂ ਦੀ ਮੁਲਾਕਾਤ ਸ਼ਿਆਮ ਕ੍ਰਿਸ਼ਨ ਵਰਮਾ, ਜੋ 1857 ਤੋਂ 1930 ਤੱਕ ਇਸ ਦੁਨੀਆ ਤੇ ਰਹੇ, ਉਹਨਾਂ ਦੇ ਨਾਲ ਮੁਲਾਕਾਤ ਹੋਈ ਤੇ 1905 ਦੇ ਵਿੱਚ ਭਾਰਤ ਦੀ ਆਜ਼ਾਦੀ ਲਈ ਕੰਮ ਕਰਦੇ ਹੋਏ ਲੰਡਨ ਦੇ ਵਿੱਚ ਇੰਡੀਆ ਹਾਊਸ ਸਥਾਪਿਤ ਕੀਤਾ ਗਿਆ ਸੀ ਤੇ ਦੂਜੀ ਵਾਰ ਜਦੋਂ ਇੰਡੀਆ ਹਾਊਸ ਆਏ ਤਾਂ ਉਸ ਸਮੇਂ ਭਾਰਤ ਦੀ ਦੁਰਦਸ਼ਾ ਦੇ ਉੱਤੇ ਵੀ.ਡੀ. ਸਵਰਕਰ ਦਾ ਪ੍ਰਭਾਵਸ਼ਾਲੀ ਭਾਸ਼ਣ ਚੱਲ ਰਿਹਾ ਸੀ। ਮਦਨ ਲਾਲ ਸਭ ਤੋਂ ਪਿੱਛੇ ਕਤਾਰ ਦੇ ਵਿੱਚ ਕੁਰਸੀ ਤੇ ਬੈਠ ਕੇ ਤੇ ਉਹਨਾਂ ਨੇ ਇਹ ਜੋਸ਼ੀਲਾ ਭਾਸ਼ਣ ਵੀ ਸੁਣਿਆ ਤੇ ਇੰਗਲੈਂਡ ਦੇ ਵਿੱਚ ਅੰਗਰੇਜ਼ਾਂ ਦੇ 1 ਮਈ 1907 ਦਾ ਇੱਕ ਪ੍ਰੋਗਰਾਮ ਨੂੰ ਚੁਣੌਤੀ ਦੇਣ ਦੇ ਲਈ 10 ਮਈ 1907 ਨੂੰ ਇੰਡੀਆ ਹਾਊਸ ਦੇ ਵਿੱਚ 1857 ਦੀ ਕ੍ਰਾਂਤੀ ਦਾ ਯਾਦਗਾਰ ਦਿਹਾੜਾ ਮਨਾਉਣ ਦੇ ਲਈ ਸਮਾਗਮ ਕੀਤਾ ਗਿਆ।
10 ਮਈ 1908 ਨੂੰ ਇੰਡੀਆ ਹਾਊਸ ਦੇ ਵਿੱਚ 1857 ਦੇ ਗਦਰ ਦੀ 50ਵੀਂ ਵਰ੍ਹੇਗੰਢ ਧੂਮਧਾਮ ਨਾਲ ਮਨਾਈ ਗਈ ਤੇ ਉਸ ਨੂੰ ਸ਼ਹੀਦ ਦਿਵਸ ਦਾ ਨਾਂ ਦਿੱਤਾ ਗਿਆ। ਮਦਨ ਲਾਲ ਢੀਂਗਰਾ ਨੇ ਇਸ ਦਿਨ ਪ੍ਰਣ ਕੀਤਾ ਕਿ ਭਾਰਤ ਦੀ ਆਜ਼ਾਦੀ ਲਈ ਵਚਨਬੱਧਤਾ ਨਾਲ ਉਹ ਸੰਘਰਸ਼ ਦੇ ਵਿੱਚ ਸ਼ਾਮਲ ਹੋਏਗਾ ਤੇ ਜਦੋਂ ਤੱਕ ਉਹ ਦੇਸ਼ ਨੂੰ ਇਹਨਾਂ ਹਾਕਮਾਂ ਤੋਂ ਆਜ਼ਾਦ ਨਹੀਂ ਕਰਾ ਲੈਂਦੇ, ਉਦੋਂ ਤੱਕ ਉਹ ਸਰਗਰਮ ਰਹਿਣਗੇ। ਸਰ ਵਿਲੀਅਮ ਕਰਜ਼ਨ ਵਾਇਲੀ ਭਾਰਤੀ ਵਿਦਿਆਰਥੀਆਂ ਨੂੰ ਜੋ ਭਾਰਤੀ ਸੁਤੰਤਰਤਾ ਲਈ ਕੰਮ ਕਰਦੇ ਸੀ, ਸਖਤ ਸਜ਼ਾਵਾਂ ਦਿਵਾਉਂਦਾ ਸੀ। ਇਸ ਲਈ ਇੰਗਲੈਂਡ ਦੇ ਭਾਰਤੀ ਵਿਦਿਆਰਥੀ ਕਰਜ਼ਨ ਵਾਇਲੀ ਦੇ ਨਾਲ ਬਹੁਤ ਨਫ਼ਰਤ ਕਰਦੇ ਸਨ ਤੇ ਮਦਨ ਲਾਲ ਢੀਂਗਰਾ ਕਰਜ਼ਨ ਵਾਇਲੀ ਨੂੰ ਕਤਲ ਕਰਨ ਲਈ ਢੁਕਵੇਂ ਮੌਕੇ ਦੀ ਭਾਲ ਦੇ ਵਿੱਚ ਸੀ। 1 ਜੁਲਾਈ 1909 ਨੂੰ ਵੀਰਵਾਰ ਦਾ ਦਿਨ ਇੰਗਲੈਂਡ ਦੇ ਜਹਾਂਗੀਰ ਹਾਊਸ ਦੇ ਵਿੱਚ ਇੰਡੀਅਨ ਨੈਸ਼ਨਲ ਐਸੋਸੀਏਸ਼ਨ ਦਾ ਸਮਾਗਮ ਸੀ, ਜਿਸ ਦੌਰਾਨ ਅਨੇਕਾਂ ਅਫਸਰ, ਵਿਦਿਆਰਥੀ ਵੀ ਸ਼ਾਮਲ ਹੋਏ। ਇਸ ਦੌਰਾਨ ਸਰ ਕਰਜ਼ਨ ਵਾਇਲੀ ਆਪਣੀ ਪਤਨੀ ਲੇਡੀ ਵਾਇਲ ਦੇ ਨਾਲ ਲੋਕਾਂ ਤੋਂ ਵਿਦਾ ਲੈਂਦਾ ਹੋਇਆ ਜਿਉਂ ਹੀ ਜਹਾਂਗੀਰ ਹਾਲ ਤੋਂ ਬਾਹਰ ਨਿਕਲਿਆ ਤਾਂ ਉੱਥੇ ਪਹਿਲਾਂ ਹੀ ਤਿਆਰ ਖੜੇ ਮਦਨ ਲਾਲ ਢੀਂਗਰਾ ਨੇ ਆਪਣੀ ਕੋਟ ਦੇ ਵਿੱਚੋਂ ਪਿਸਤਲ ਕੱਢਿਆ, ਰਿਵਾਲਵਰ, ਤੇ ਜਿਸ ਦੇ ਦੌਰਾਨ ਉਹ ਸਿੱਧੀਆਂ ਦੋ ਗੋਲੀਆਂ ਕਰਜ਼ਨ ਵੈਲੀ ਦੇ ਮਾਰੀਆਂ ਤੇ ਉਸ ਤੋਂ ਬਾਅਦ ਤਿੰਨ ਹੋਰ ਗੋਲੀਆਂ ਉਸ ਦੀ ਛਾਤੀ 'ਚ ਮਾਰੀਆਂ। ਕਰਜ਼ਨ ਵੈਲੀ ਉੱਥੇ ਹੀ ਢੇਰੀ ਹੋ ਗਿਆ। ਛੇਵੀਂ ਗੋਲੀ ਦੇ ਨਾਲ ਉਹਨਾਂ ਨੇ 48 ਸਾਲਾ ਡਾਕਟਰ ਕਾਊਸ ਖੁਰਸ਼ੀਦ ਲਾਲਕਾ, ਜੋ ਵੈਲੀ ਨੂੰ ਬਚਾਉਣ ਦੇ ਲਈ ਗਿਆ ਸੀ, ਉਸ ਨੂੰ ਵੀ ਗੋਲੀ ਮਾਰ ਦਿੱਤੀ ਤੇ ਇਸ ਦੌਰਾਨ ਡਾਕਟਰ ਕਾਊਸ ਖੁਰਸ਼ੀਦ ਲਾਲਕਾ ਦੀ ਵੀ ਮੌਤ ਹੋ ਗਈ ਸੇਂਟ ਜਾਰਜ ਹਸਪਤਾਲ ਜਾਂਦਿਆਂ ਰਾਹ ਦੇ ਵਿੱਚ। ਇਸ ਕੇਸ ਦੇ ਵਿੱਚ 17 ਅਗਸਤ 1909 ਨੂੰ ਮਦਨ ਲਾਲ ਢੀਂਗਰਾ ਨੂੰ ਫਾਂਸੀ ਦੇ ਦਿੱਤੀ ਗਈ। ਬਾਅਦ ਦੇ ਵਿੱਚ ਮਦਨ ਲਾਲ ਢੀਂਗਰਾ ਦੀਆਂ ਅਸਥੀਆਂ 13 ਦਸੰਬਰ 1976 ਨੂੰ ਭਾਰਤ ਲਿਆਂਦੀਆਂ ਗਈਆਂ, ਜਿਸ ਤਰ੍ਹਾਂ ਸ਼ਹੀਦ ਊਧਮ ਸਿੰਘ ਦੀਆਂ ਲਿਆਂਦੀਆਂ ਗਈਆਂ। ਫਿਰ 20 ਦਸੰਬਰ ਨੂੰ 7 ਦਿਨ ਬਾਅਦ ਮਦਨ ਲਾਲ ਢੀਂਗਰਾ ਦੀਆਂ ਅਸਥੀਆਂ ਦਾ ਉਹਨਾਂ ਦੇ ਜਨਮ ਸਥਾਨ ਅੰਮ੍ਰਿਤਸਰ ਦੇ ਵਿੱਚ ਪੂਰੇ ਰਾਸ਼ਟਰੀ ਸਨਮਾਨ ਦੇ ਨਾਲ ਸੰਸਕਾਰ ਕੀਤਾ ਗਿਆ ਤੇ ਇਸ ਦੌਰਾਨ ਅੱਜ ਦੇ ਦਿਨ 1909 ਦੇ ਵਿੱਚ 17 ਅਗਸਤ ਦੇ ਦਿਨ ਇਹ ਮਹਾਨ ਕ੍ਰਾਂਤੀਕਾਰੀ ਦੁਨੀਆ ਤੋਂ ਰੁਖਸਤ ਹੋ ਗਿਆ। ਤੇ ਇਹ ਵਿਦਿਆਰਥੀ ਕਾਰਕੁਨ ਉਦੋਂ ਹੋਰ ਰੋਹ ਦੇ ਵਿੱਚ ਆ ਗਏ ਜਦੋਂ ਖੁਦੀਰਾਮ ਬੋਸ, ਕਨਾਈ ਦੱਤ, ਸਤਿੰਦਰਪਾਲ ਤੇ ਪੰਡਤ ਕਾਸ਼ੀ ਰਾਮ ਨੂੰ ਫਾਂਸੀ ਦਿੱਤੀ ਗਈ ਤੇ ਮਦਨ ਲਾਲ ਢੀਂਗਰਾ ਇਸ ਫੈਸਲੇ ਨੂੰ, ਜਿਹੜਾ ਉਹਨਾਂ ਤੇ ਮੁਕੱਦਮਾ ਚਲਾਇਆ ਗਿਆ 23 ਜੁਲਾਈ ਨੂੰ ਓਲਡ ਬੈਲੇ ਦੇ ਵਿੱਚ, ਤੇ ਜਿਸ ਦੇ ਵਿੱਚ ਇੱਕ ਹੀ ਦਿਨ ਦੇ ਵਿੱਚ ਇਹ ਫੈਸਲਾ ਉਸ ਦੇ ਖਿਲਾਫ ਸੁਣਾਇਆ ਗਿਆ, ਫਾਂਸੀ ਦਾ ਹੁਕਮ, ਜਿਸ ਨੂੰ ਉਹਨਾਂ ਖਿੜੇ ਮੱਥੇ ਸਵੀਕਾਰ ਕਰਦਿਆਂ ਆਖਿਆ ਕਿ ਮੈਨੂੰ ਫਖਰ ਹੈ ਕਿ ਮੈਂ ਆਪਣੇ ਵਤਨ ਵਾਸਤੇ ਜਾਨ ਵਾਰ ਰਿਹਾ, ਪਰ ਯਾਦ ਰੱਖੋ ਜਲਦੀ ਹੀ ਸਾਡੇ ਵੀ ਦਿਨ ਆਉਣਗੇ। ਮਦਨ ਲਾਲ ਢੀਂਗਰਾ ਨੇ ਆਖਿਆ ਕਿ ਮੈਂ ਮੰਨਦਾ ਕਿ ਉਸ ਦਿਨ ਮੈਂ ਆਪਣੇ ਦੇਸ਼ ਦੇ ਵਿੱਚ ਹੋ ਰਹੇ ਜ਼ੁਲਮਾਂ, ਨੌਜਵਾਨਾਂ ਨੂੰ ਦਿੱਤੀਆਂ ਜਾ ਰਹੀਆਂ ਫਾਂਸੀਆਂ ਤੇ ਰਾਜਸੀ ਆਗੂਆਂ ਨੂੰ ਜਲਾਵਤਨ ਕਰਨ ਬਾਰੇ ਪ੍ਰੋਟੈਸਟਾਂ ਦੇ ਲਈ ਇੱਕ ਅੰਗਰੇਜ਼ ਦਾ ਖੂਨ ਵਹਾਇਆ। ਜੋ ਦੇਸ਼ ਤਾਕਤ ਤੇ ਹਥਿਆਰ ਦੇ ਜ਼ੋਰ ਨਾਲ ਗੁਲਾਮ ਬਣਾਇਆ ਜਾਂਦਾ ਹੈ, ਉਹ ਜਦ ਤੱਕ ਆਜ਼ਾਦ ਨਹੀਂ ਹੋ ਜਾਂਦਾ ਤਾਂ ਹੁਕਮਰਾਨਾਂ ਦੇ ਉਲਟ ਹੀ ਲੜ ਰਿਹਾ ਹੁੰਦਾ। ਸਾਡੇ ਕੋਲ ਹਥਿਆਰ ਨਹੀਂ, ਇਸ ਲਈ ਅਸੀਂ ਖੁੱਲ੍ਹੇ ਮੈਦਾਨ ਦੇ ਵਿੱਚ ਲੜਨ ਦੇ ਯੋਗ ਨਹੀਂ।
ਜਿਸ ਦੌਰਾਨ ਸਾਡੇ ਦੇਸ਼ ਨੂੰ ਬੇਹਥਿਆਰਾ ਕਰ ਦਿੱਤਾ, ਇਸ ਲਈ ਸਾਨੂੰ ਇੱਕੇ ਦੁੱਕੇ ਹਮਲੇ ਕਰਨ ਲਈ ਮਜਬੂਰ ਹੋਣਾ ਪੈ ਰਿਹਾ, ਜਿਸ ਲਈ ਮੈਂ ਆਪਣਾ ਪਿਸਤੌਲ ਵਰਤਿਆ। ਜਿਸ ਦੌਰਾਨ 17 ਅਗਸਤ 1909 ਨੂੰ ਪੈਟਨਵਿਲ ਜੇਲ੍ਹ ਲੰਡਨ ਦੇ ਵਿੱਚ ਫਾਂਸੀ ਦੇ ਦਿੱਤੀ ਗਈ ਮਦਨ ਲਾਲ ਢੀਂਗਰਾ ਸਾਹਿਬ ਨੂੰ। ਇਹ ਸੀ ਉਹਨਾਂ ਦੀ ਜ਼ਿੰਦਗੀ ਦੇ ਕੁਝ ਤੱਥ। ਹਾਲਾਂਕਿ ਤੁਸੀਂ ਵੇਖੋ ਕਿ ਉਸ ਵਕਤ ਦੇ ਸਿਵਲ ਸਰਜਨ, ਅੰਗਰੇਜ਼ੀ ਸਾਮਰਾਜ ਦੇ ਵਫਾਦਾਰ ਦਿੱਤਾ ਮੱਲ ਦਾ ਉਹ ਪੁੱਤਰ ਸੀ ਅਤੇ ਉਸ ਦੌਰਾਨ ਤੁਸੀਂ ਵੇਖੋ ਕਿ ਬਰਤਾਨਵੀ ਸਰਕਾਰ ਨੇ ਉਹਨਾਂ ਨੂੰ ਰਾਏ ਸਾਹਿਬ ਦੀ ਉਪਾਧੀ ਦੇਣ ਤੋਂ ਇਲਾਵਾ ਕੋਟੜਾ ਸ਼ੇਰ ਸਿੰਘ ਅੰਮ੍ਰਿਤਸਰ ਵਿਖੇ 21 ਮਕਾਨ, ਜੀਟੀ ਰੋਡ 'ਤੇ 6 ਬੰਗਲੇ, 6 ਬੱਗੀਆਂ, ਕਾਰਾਂ ਅਤੇ ਕਈ ਵਿੱਘੇ ਜ਼ਮੀਨ ਇਹਨਾਂ ਇਨਾਮਾਂ ਦੇ ਤੌਰ 'ਤੇ ਦਿੱਤੀ ਸੀ। ਅਤੇ ਉਸ ਦੌਰਾਨ ਇਹਨਾਂ 7 ਭੈਣ ਭਰਾਵਾਂ ਦੇ ਵਿੱਚੋਂ 3 ਡਾਕਟਰ, 3 ਬੈਰਿਸਟਰ ਸਨ, ਪਰ ਮਦਨ ਲਾਲ ਢੀਂਗਰਾ ਸਾਰਿਆਂ ਤੋਂ ਵੱਖਰੇ ਸੁਭਾਅ ਦਾ ਸੀ। ਹਾਲਾਂਕਿ ਪੜ੍ਹਨ ਨੂੰ ਬੜਾ ਤੇਜ਼ ਤਰਾਰ, ਪਰ ਉਹ ਕਿਤੇ ਨਾ ਕਿਤੇ ਲੋਕ ਸੇਵਾ ਦੇ ਲਈ ਉਹ ਆਕਰਸ਼ਿਤ ਹੋਇਆ। ਇਸ ਦੌਰਾਨ ਆਪਣੀ ਗੁਜ਼ਰ ਬਸਰ ਵਾਸਤੇ ਉਸਨੇ ਕਲਰਕੀ ਕੀਤੀ, ਟਾਂਗਾ ਚਲਾਇਆ ਅਤੇ ਮਜ਼ਦੂਰੀ ਵੀ ਕੀਤੀ। ਫੈਕਟਰੀ ਦੇ ਵਿੱਚ ਕੰਮ ਕਰਦਿਆਂ ਉਸਨੇ ਮਜ਼ਦੂਰ ਯੂਨੀਅਨ ਬਣਾਉਣ ਦੀ ਵੀ ਕੋਸ਼ਿਸ਼ ਕੀਤੀ, ਜਿਸ ਕਰਕੇ ਉਹਨਾਂ ਨੂੰ ਫੈਕਟਰੀ 'ਚੋਂ ਕੱਢਿਆ ਗਿਆ। ਆਪਣੇ ਭਰਾ ਦੀ ਸਲਾਹ 'ਤੇ ਫਿਰ ਉਹ ਲੰਡਨ ਦੇ ਵਿੱਚ ਪੜ੍ਹਾਈ ਕਰਨ ਲਈ ਗਏ। ਉਸ ਤੋਂ ਪਹਿਲਾਂ ਉਹਨਾਂ ਨੇ ਮੁੰਬਈ ਦੇ ਵਿੱਚ ਵੀ ਕੰਮ ਕੀਤਾ। ਇਹ ਸੀ ਉਸ ਮਹਾਨ ਸ਼ਹੀਦ ਮਦਨ ਲਾਲ ਢੀਂਗਰਾ ਸਾਹਿਬ ਦੀ ਜ਼ਿੰਦਗੀ ਦੇ ਕੁਛ ਪਲ। ਸਿਜਦਾ ਸਲੂਟ ਹੈ ਇਸ ਮਹਾਨ ਸ਼ਹੀਦ ਨੂੰ, ਜਿਨ੍ਹਾਂ ਦੀ ਬਿਨਾਅ 'ਤੇ ਅੱਜ ਅਸੀਂ ਇਹਨਾਂ ਫਿਜ਼ਾਵਾਂ ਨੂੰ ਮਾਣ ਰਹੇ ਹਾਂ।